ਜ਼ਿੰਦਗੀ ਔਖਿਆਈਆਂ, ਸੁਖਿਆਈਆਂ, ਦੁੱਖ, ਸੁੱਖ, ਖੁਸ਼ੀਆਂ, ਦਰਦਾਂ, ਤਕਲੀਫਾਂ ਦਾ ਸੁਮੇਲ। ਇਹ ਰੰਗਲੀ ਦੁਨੀਆ, ਇਹਦੇ ਤੋਂ ਕਿਸੇ ਦਾ ਜਾਣ ਨੂੰ ਜੀ ਨਹੀਂ ਕਰਦਾ, ਚਾਹੇ ਕੋਈ ਔਖਾ ਵੀ ਹੋਵੇ। ਬਹੁਤ ਔਖਾ ਹੁੰਦਾ ਆਪਣੀ ਜ਼ਿੰਦਗੀ ਨੂੰ ਖਤਮ ਕਰਨਾ, ਪਰ ਜਦੋਂ ਕੋਈ ਕਰਦਾ ਤੇ ਉਹ ਇੱਕ ਮੂਮੈਂਟ ਹੁੰਦੀ ਆ ਜਿਹੜੀ ਜੇ ਉਹ ਨਿਕਲ ਜਾਏ ਤੇ ਉਹ ਨਿਕਲ ਜਾਂਦੀ ਆ। ਪਰ ਕਹਿੰਦੇ ਨੇ ਟਾਈਮ ਕੁਦਰਤ ਨੇ ਫਿਕਸ ਕੀਤਾ ਹੁੰਦਾ, ਉਹੋ ਜਿਹੇ ਹਾਲਾਤ ਬਣ ਜਾਂਦੇ ਔਰ ਕਈ ਵਾਰੀ ਉਹ ਵਕਤ ਜਿਹੜਾ ਹੈ ਉਹ ਕਿਸੇ ਦੇ ਕੋਲੋਂ ਲੰਘਾਇਆ ਨਹੀਂ ਜਾਂਦਾ ਜਾਂ ਉਹ ਵਕਤ ਲੰਘਦਾ ਨਹੀਂ। ਜਦੋਂ ਇਹ ਦੁਨੀਆ ਰੰਗੀਲੀ ਹੈ, ਜਾਣ ਨੂੰ ਜੀ ਨਹੀਂ ਕਰਦਾ, ਸਾਰੇ ਇਹਨੂੰ ਮੰਨਣਾ ਵੀ ਚਾਹੁੰਦੇ ਨੇ, ਤੇ ਜੇ ਇਹਦੇ ਵਿੱਚ ਦੁੱਖ ਸੁੱਖ ਤਕਲੀਫਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਫਿਰ ਬਰਦਾਸ਼ਤ ਕਰਨ ਦਾ ਜਿਹੜਾ ਹੈ ਉਹ ਮਾਦਾ ਵੀ ਸਾਡੇ ਵਿੱਚ ਜ਼ਰੂਰ ਹੋਣਾ ਚਾਹੀਦਾ। ਉਹ ਮਾਦਾ ਤਾਂ ਹੀ ਆਏਗਾ ਜੇ ਸਾਡੇ ਵਿੱਚ ਹਾਂ ਪੱਖੀ ਸੋਚ ਹੋਏਗੀ। ਜਦੋਂ ਤੁਹਾਡੀ ਹਾਂ ਪੱਕੀ ਸੋਚ ਹੁੰਦੀ ਆ, ਤੁਸੀਂ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਹਊ ਪਰੇ, ਪੰਜਾਬੀ 'ਚ ਆਪਾਂ ਕਹਿੰਦੇ ਨੇ ਕਿ ਹਊ ਪਰੇ ਕਰ ਦਿੰਦੇ ਆ, ਜਾਂ ਲੋਕਾਂ ਦੀਆਂ ਕਈਆਂ ਗੱਲਾਂ ਨੂੰ ਜਦੋਂ ਅਸੀਂ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਤੇ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਸਾਡੀ ਜ਼ਿੰਦਗੀ ਦੇ ਉੱਤੇ ਇਫੈਕਟ ਕਰਦੀਆਂ ਨੇ, ਉਹ ਕਰਨੀਆਂ ਘਟ ਜਾਂਦੀਆਂ ਨੇ। ਬੰਦ ਤੇ ਨਹੀਂ ਮੈਂ ਕਹੂੰਗੀ ਹੁੰਦੀਆਂ, ਕਿਉਂਕਿ ਹਿਊਮਨ ਬੀਇੰਗ ਅਸੀਂ, ਸਾਨੂੰ ਕੁਦਰਤ ਨੇ ਸੋਚਣ ਲਈ ਦਿਮਾਗ ਦਿੱਤਾ, ਸਮਝਣ ਲਈ ਬੁੱਧੀ ਦਿੱਤੀ ਆ। ਅਸਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਅਸੀਂ ਉਹਦਾ ਘੱਟ ਕਬੂਲਦੇ ਹਾਂ। ਜ਼ਿੰਦਗੀ ਕਦੇ ਵੀ ਇੱਕਸਾਰ ਨਹੀਂ ਚੱਲਦੀ। ਪਰਿਵਾਰਾਂ ਦਾ ਸਰਕਾਰ ਪਰਿਵਾਰਾਂ ਦਾ ਸਾਰਿਆਂ ਦਾ ਆਪੋ ਆਪਣਾ ਸਿਸਟਮ ਹੁੰਦਾ। ਹਰ ਦਫ਼ਤਰ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਹਰ ਦਫ਼ਤਰ ਦਾ ਕੰਮ ਕਰਨ ਦੇ ਤੌਰ ਤਰੀਕੇ ਅਲੱਗ ਹੁੰਦੇ ਨੇ, ਹਰ ਬੌਸ ਦੀ ਸੋਚਣੀ ਅਲੱਗ ਹੁੰਦੀ ਆ, ਹਰ ਕੁਲੀਗ ਦੀ ਸੋਚਣੀ ਅਲੱਗ ਹੁੰਦੀ ਆ। ਕਦੇ ਵੀ ਤੁਹਾਡੇ ਨਾਲ ਸਾਰਿਆਂ ਦੀ ਸੋਚਣੀ, ਸਾਰਿਆਂ ਦਾ ਤੁਹਾਡੇ ਜਿੰਨਾ ਕੈਲੀਬਰ, ਤੁਹਾਡੇ ਜਿੰਨਾ ਆਈ ਕਿਊ ਨਹੀਂ ਹੋ ਸਕਦਾ। ਕਿਸੇ ਦਾ ਤੁਹਾਡੇ ਤੋਂ ਬਹੁਤ ਉੱਪਰ ਹੋਏਗਾ, ਕਿਸੇ ਦਾ ਤੁਹਾਡੇ ਬਰਾਬਰ ਦਾ ਹੋਏਗਾ, ਰਲਦਾ ਮਿਲਦਾ ਹੋਏਗਾ ਤੇ ਕਿਸੇ ਦਾ ਕਿਸ ਤੁਹਾਡੇ ਤੋਂ ਘੱਟ ਹੋਏਗਾ। ਜ਼ਿੰਦਗੀ ਦੇ ਵਿੱਚ ਹਰ ਇੱਕ ਰਿਸ਼ਤੇ ਦੇ ਵਿੱਚ ਵੀ ਤੁਸੀਂ ਜਿਹੜਾ ਹੈ ਜੇ ਕਲਿੱਕ ਕਰਦੀ ਆ ਤੇ ਤੁਹਾਡੀ ਸੋਚ ਕਲਿੱਕ ਕਰਦੀ ਆ। ਜੇ ਤੁਹਾਡੇ ਸੋਚ ਦੇ ਮੁਤਾਬਕ ਕੋਈ ਤੁਹਾਡੇ ਨਾਲ ਚੱਲ ਰਿਹਾ ਹੈ ਜਾਂ ਤੁਹਾਡੇ ਤਰ੍ਹਾਂ ਦੇ ਵਿਚਾਰ ਨੇ, ਤੁਹਾਡੀ ਉੱਥੇ ਕਲਿੱਕ ਕਰ ਜਾਂਦੀ, ਤੁਹਾਡੀਆਂ ਦੋਸਤੀਆਂ ਜਿਹੜੀਆਂ ਨੇ ਉਹ ਬਹੁਤ ਦੂਰ ਤੱਕ ਪੁੱਗ ਜਾਂਦੀਆਂ ਹੈਗੀਆਂ। ਔਰ ਜੇ ਤੁਹਾਡੇ ਰਿਸ਼ਤੇ ਨਹੀਂ ਸੰਭਲਦੇ ਜਾਂ ਰਿਸ਼ਤਿਆਂ ਦੇ ਵਿੱਚ ਸਮੱਸਿਆ ਆਉਂਦੀ ਆ, ਕਿਤੇ ਨਾ ਕਿਤੇ ਜਦੋਂ ਤੁਸੀਂ ਉਸ ਰਿਸ਼ਤੇ ਦੇ ਵਿੱਚ ਹਮੇਸ਼ਾ ਜਿਹੜਾ ਕੁੜੱਤਣ ਪਾਉਂਦੇ ਹੋ, ਉਹ ਕੁੜੱਤਣ ਉਦੋਂ ਆਉਂਦੀ ਆ ਜਦੋਂ ਤੁਸੀਂ ਕਿਸੇ ਨਾਲ ਜਿਹੜੀ ਹੈ ਉਹ ਨਾ ਪੱਖੀ ਸੋਚ ਬਣਾ ਕੇ ਸੋਚਦੇ ਹੋ, ਚਾਹੇ ਉਹ ਦਫ਼ਤਰ ਹੈ, ਚਾਹੇ ਸਮਾਜ ਹੈ, ਚਾਹੇ ਪਰਿਵਾਰ ਹੈ, ਚਾਹੇ ਕੋਈ ਸੰਸਥਾ ਤੁਸੀਂ ਚਲਾ ਰਹੇ ਹੋ, ਕਿਤੇ ਵੀ ਹੋਏਗਾ, ਤੁਹਾਡੀ ਸੋਚ ਜਿਹੜੀ ਹੈ ਉਹ ਬਹੁਤ ਅਹਿਮ ਹੁੰਦੀ ਆ। ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਰਿਸ਼ਤੇ ਜਿਹੜੇ ਨੇ ਉਹ ਕੜੱਤਣ ਵਾਲੇ ਹੋ ਜਾਂਦੇ ਨੇ। ਕਈ ਵਾਰੀ ਤੁਸੀਂ ਬਹੁਤ ਸਕਸੈਸਫੁਲ ਹੁੰਦੇ ਹੋ ਅਤੇ ਜਿਹੜੇ ਤੁਹਾਡੇ ਆਪਣੇ ਹੁੰਦੇ ਨੇ, ਜਿਹੜੇ ਤੁਹਾਡੇ ਨਾਲ ਦਿਲਾਂ ਦੇ ਨਾਲ ਸਾਂਝਾ ਰੱਖਦੇ ਹੁੰਦੇ ਨੇ, ਉਹ ਤੁਹਾਡੀ ਛੋਟੀ ਤੋਂ ਛੋਟੀ ਜਿਹੜੀ ਅਚੀਵਮੈਂਟ ਹੈ, ਤੁਹਾਡੀ ਸਫਲਤਾ ਜਿਹੜੀ ਹੈ, ਉਹਦੇ 'ਤੇ ਖੁਸ਼ ਹੁੰਦੇ ਨੇ। ਅਤੇ ਕੁਛ ਤੁਹਾਨੂੰ ਇਹੋ ਜਿਹੇ ਮਿਲਣਗੇ ਕਿ ਤੁਹਾਡੀ ਸਫਲਤਾ ਦੇ ਉੱਤੇ ਉਹਨਾਂ ਨੂੰ ਨਫ਼ਰਤ ਹੁੰਦੀ ਆ, ਉਹ ਸੜਦੇ ਨੇ, ਉਹਨਾਂ ਨੂੰ ਈਰਖਾ ਹੁੰਦੀ ਹੈ ਅਤੇ ਉਹ ਫਿਰ ਕਿਤੇ ਨਾ ਕਿਤੇ ਤੁਹਾਡੀਆਂ ਲੱਤਾਂ ਖਿੱਚਣ ਲੱਗ ਜਾਂਦੇ ਨੇ। ਪਰ ਕੁਦਰਤ ਜਿਹੜੀ ਹੈ, ਜੇ ਤੁਹਾਡੀ ਨੀਅਤ ਸਾਫ਼ ਹੈ, ਕੁਦਰਤ ਤੁਹਾਡਾ ਸਾਥ ਦਿੰਦੀ ਆ। ਅਤੇ ਨੀਅਤ ਸਾਫ਼ ਵਾਲਾ ਹੀ ਸਕਸੈਸ ਸਕਸੈਸਫੁਲ ਹੋ ਸਕਦਾ, ਉਹ ਹੀ ਸਫਲ ਜ਼ਿੰਦਗੀ ਦੇ ਵਿੱਚ ਹੋ ਸਕਦਾ। ਜਦੋਂ ਤੁਸੀਂ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਉਹਨਾਂ ਦੇ ਵਿੱਚ ਮਧਾਣੀ ਪਾਉਂਦੇ ਹੋ ਤਾਂ ਤੁਸੀਂ ਆਪਣੀ ਵੀ ਐਨਰਜੀ ਵੇਸਟ ਕਰਦੇ ਹੋ, ਦੂਸਰੇ ਦੀ ਐਨਰਜੀ ਵੀ ਵੇਸਟ ਕਰਦੇ ਹੋ, ਮਾਹੌਲ ਖਰਾਬ ਕਰਦੇ ਹੋ ਔਰ ਜਿਹੜਾ ਔਰਾ ਹੈ ਤੁਹਾਡਾ ਉਹ ਨੈਗੇਟਿਵ ਹੋਣਾ ਸ਼ੁਰੂ ਹੋ ਜਾਂਦਾ। ਤੁਹਾਡਾ ਚਿਹਰਾ ਜਿਹੜਾ ਹੈ ਉਹਦੇ ਤੋਂ ਨੂਰ ਖਤਮ ਹੋ ਜਾਂਦੇ ਨੇ। ਤੁਹਾਡਾ ਜਿਹੜਾ ਬਿਮਾਰ ਬਿਮਾਰੀਆਂ ਜਿਹੜੀਆਂ ਨੇ, ਤੁਹਾਨੂੰ ਮਾਨਸਿਕ ਦਬਾਅ ਬਹੁਤ ਆਉਣਾ ਸ਼ੁਰੂ ਹੋ ਜਾਂਦਾ, ਜਿਹੜਾ ਇਸ ਵੇਲੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਹੈ। ਬਹੁਤ ਮਾਨਸਿਕ ਬਿਮਾਰੀਆਂ ਦੇ ਨਾਲ ਸਾਡਾ ਸਮਾਜ ਗ੍ਰਸਤ ਹੁੰਦਾ ਜਾ ਰਿਹਾ ਔਰ ਔਖਾ ਹੋ ਰਿਹਾ। ਡਿਪਰੈਸ਼ਨ ਜਿਹੜਾ ਹੈ ਬਹੁਤ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਡਿਪਰੈਸ਼ਨ ਘੇਰ ਰਿਹਾ। ਇਹ ਕਿਤੇ ਨਾ ਕਿਤੇ ਜਦੋਂ ਨੈਗੇਟਿਵ ਆਸ-ਪਾਸ ਚੀਜ਼ਾਂ ਹੁੰਦੀਆਂ ਨੇ ਜਾਂ ਬੱਚਿਆਂ ਦੇ ਉੱਤੇ ਦਬਾਅ ਹੁੰਦਾ, ਮਾਂ ਬਾਪ ਦਬਾਅ ਜ਼ਿਆਦਾ ਪਾਉਂਦੇ ਨੇ, ਨੈਗੇਟਿਵ ਦਬਾਅ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਅਤੇ ਬੱਚੇ, ਛੋਟੇ ਬੱਚੇ ਵੀ ਜਿਹੜੇ ਨੇ ਉਹ ਇਸ ਵੇਲੇ ਇਸੇ ਕਰਕੇ ਡਿਪਰੈਸ਼ਨ 'ਚ ਜਾ ਰਹੇ ਨੇ। ਜ਼ਿੰਦਗੀ ਜਿਹੜੀ ਹੈ ਉਹਨੂੰ ਜਿਊਣ ਲਈ ਦੋ ਚੀਜ਼ਾਂ ਬਹੁਤ ਅਹਿਮ ਨੇ। ਇੱਕ ਤੁਹਾਡੀ ਜ਼ਿੰਦਗੀ ਹੈ, ਤੁਸੀਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਓ। ਦੂਸਰਾ ਹੈ ਦੂਸਰਿਆਂ ਦੀ ਜ਼ਿੰਦਗੀ, ਉਹਨੂੰ ਆਪਣੇ ਹਿਸਾਬ ਨਾਲ ਜੀਣ ਦਿਓ। ਤੁਹਾਨੂੰ ਕੋਈ ਹੱਕ ਨਹੀਂ ਦਿੰਦਾ ਤੁਸੀਂ ਕਿਸੇ ਦੀਆਂ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰੋ। ਜੇ ਤੁਸੀਂ ਆਜ਼ਾਦ ਰਹਿਣਾ ਚਾਹੁੰਦੇ ਹੋ, ਹਰ ਬੰਦਾ ਆਜ਼ਾਦੀ ਮਾਣਨਾ ਚਾਹੁੰਦਾ, ਤੇ ਜੇ ਤੁਸੀਂ ਜਿਹੜੀਆਂ ਚੀਜ਼ਾਂ ਲੋਕਾਂ ਦੇ ਉੱਤੇ ਥੋਪਦੇ ਹੋ, ਤੇ ਜਦੋਂ ਤੁਹਾਡੇ ਉੱਤੇ ਥੋਪੀਆਂ ਜਾਣਗੀਆਂ ਤੇ ਫਿਰ ਤੁਸੀਂ ਕਿੰਨਾ ਕੁ ਉਹਨੂੰ ਬਰਦਾਸ਼ਤ ਕਰੋਗੇ, ਉਹਨੂੰ ਵੀ ਖਿਆਲ ਦੇ ਵਿੱਚ ਜ਼ਰੂਰ ਰੱਖਿਆ ਕਰੋ। ਜਿਹਨਾਂ ਚੀਜ਼ਾਂ ਦੇ ਲਈ ਤੁਸੀਂ ਦੌੜਦੇ ਹੋ, ਭੱਜਦੇ ਹੋ, ਪੈਸੇ ਦੇ ਪਿੱਛੇ, ਫੁਕਰਾਪਨ, ਉਹ ਕਿਸੇ ਵੀ ਕੰਮ ਨਹੀਂ ਆਉਂਦੀਆਂ। ਜ਼ਿੰਦਗੀ ਜਿਹੜੀ ਹੈ ਜਿੰਨੀ ਸਾਦੀ ਹੋਏਗੀ, ਉਨੀ ਸੁਖਾਲੀ ਹੋਏਗੀ, ਉਨੀ ਖੁਸ਼ਹਾਲ ਹੋਏਗੀ, ਕਿਉਂਕਿ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ।
ਫਰਕ ਸਿਰਫ ਤੁਹਾਨੂੰ ਪੈਣਾ ਚਾਹੀਦਾ, ਤੁਹਾਡੀ ਜ਼ਿੰਦਗੀ ਕਿੱਦਾਂ ਸੌਖੀ ਰਹਿ ਸਕਦੀ ਹੈ। ਘਰ ਜਿਹੜਾ ਹੈ ਉਹ ਘਰ ਹੋਣਾ ਚਾਹੀਦਾ, ਦਫ਼ਤਰ ਜਿਹੜਾ ਹੈ ਉਹ ਦਫ਼ਤਰ ਹੋਣਾ ਚਾਹੀਦਾ, ਔਰ ਜਿਹੜੀਆਂ ਰਿਸ਼ਤੇਦਾਰੀਆਂ ਨੇ ਉਹ ਕਦੀ ਨੈਗੇਟਿਵ ਸੋਚ ਦੇ ਨਾਲ ਨਹੀਂ ਚੱਲਦੀਆਂ ਅਤੇ ਕਦੇ ਇੱਕ ਪਾਸੜ ਨਹੀਂ ਚੱਲਦੀਆਂ। ਜੇ ਤੁਸੀਂ ਇਹ ਕਹੋ ਕਿ ਮੇਰੇ ਦੁੱਖ ਸੁੱਖ ਜਿਹੜੇ ਨੇ ਉਹ ਅਹਿਮ ਨੇ ਅਤੇ ਦੂਸਰੇ ਦੇ ਦੁੱਖ ਸੁੱਖ ਅਹਿਮ ਨਹੀਂ ਨੇ, ਇੱਦਾਂ ਜ਼ਿੰਦਗੀ ਕਦੇ ਵੀ ਨਹੀਂ ਚੱਲਦੀ। ਸਮਾਜ, ਰਿਸ਼ਤੇ, ਸਾਂਝਾਂ, ਦੋਸਤੀਆਂ ਔਰ ਜੋ ਵੀ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਕੋਈ ਚੀਜ਼ ਵੀ ਇਵੇਂ ਨਹੀਂ ਚੱਲਦੀ। ਇਸ ਕਰਕੇ ਤੁਹਾਡਾ ਪੈਸਾ, ਤੁਹਾਡੀਆਂ ਜੋ ਕੁਛ ਵੀ ਹੈ ਉਹ ਤੁਹਾਡੇ ਕੋਲ ਹੈ, ਉਹਦਾ ਦੂਸਰੇ ਨੂੰ, ਕਿਸੇ ਨੂੰ ਕੋਈ ਇੰਪੋਰਟੈਂਸ ਜਿਹੜੀ ਹੈ ਉਹ ਨਹੀਂ, ਕਿਉਂਕਿ ਤੁਸੀਂ ਵੰਡਦੇ ਤੇ ਫਿਰਦੇ ਨਹੀਂ, ਸੁੱਟਦੇ ਤੇ ਫਿਰਦੇ ਨਹੀਂ, ਉਹ ਤੁਹਾਡੇ ਕੋਲ ਹੈ। ਜਾਂ ਜਿਹੜਾ ਉਹਦੇ ਦੂਸਰੇ ਦੇ ਕੋਲ ਹੈ, ਦੂਸਰੇ ਦੇ ਕੋਲ ਹੈ, ਉਹਦਾ ਵਕਤ ਹੈ। ਸੋ ਸੈਟਿਸਫਾਈ ਰਹੋ, ਜ਼ਿੰਦਗੀ ਜਿਹੜੀ ਹੈ ਬਹੁਤ ਵਧੀਆ ਹੈ, ਇਹਨੂੰ ਸੋਹਣੀ ਜੀਓ, ਸਿੰਪਲ ਜੀਓ, ਆਰਾਮ ਨਾਲ ਜੀਓ। ਬਹੁਤ ਭੱਜ ਦੌੜ, ਹਲਚਲ, ਹਰ ਵੇਲੇ ਟੈਨਸ਼ਨ, ਇਹਨਾਂ ਚੀਜ਼ਾਂ ਦੇ ਨਾਲ ਕੋਈ ਰਿਜ਼ਲਟ ਅੱਛਾ ਨਹੀਂ ਨਿਕਲਦਾ। ਔਰ ਹੋ ਪਰੇ ਜਿਹੜਾ ਕਰਨਾ, ਕਿਤੇ ਨਾ ਕਦੇ ਜ਼ਿੰਦਗੀ ਦੇ ਵਿੱਚ ਇਗਨੋਰ ਕਰਨਾ, ਅੱਖੋਂ ਪਰੋਂ ਚੀਜ਼ਾਂ ਜਿਹੜੀਆਂ ਨੇ, ਹਰ ਇੱਕ ਚੀਜ਼ ਦੇ ਉੱਤੇ ਕਿਚ ਕਿਚ ਕਰਨੀ ਜਾਂ ਹਰ ਇੱਕ ਚੀਜ਼ ਦੇ ਉੱਤੇ ਕ੍ਰਿਟੀਸਾਈਜ਼ ਕਰਨਾ, ਇਹ ਜ਼ਿੰਦਗੀ ਨੂੰ ਬਹੁਤ ਔਖਾ ਕਰ ਦਿੰਦਾ। ਸੋ ਜ਼ਿੰਦਗੀ ਰੰਗਲੀ ਹੈ, ਇਹਨੂੰ ਰੰਗਲੀ ਬਣਾ ਕੇ ਰੱਖੋ, ਆਪਣੀ ਸੋਚ ਜਿਹੜੀ ਹੈ ਉਹ ਹਾਂ ਪੱਕੀ ਰੱਖੋ। Thank you, ਸ਼ੁਕਰੀਆ, ਮਿਹਰਬਾਨੀ।